ਮਹਾਰਾਜ ਨਾਲ ਇੱਕ ਤਾਂ ਭਾਵ ਭਗਤੀ ਦੀ ਗੱਲ ਕਰ ਰਹੇ ਆ, ਇੱਕ ਨਾਲ ਨਾਮ ਦੀ ਗੱਲ ਕਰ ਰਹੇ ਆ। ਹਾਂ, ਰਾਜਾ ਸਗਲੀ ਸਿਰਸਟ ਕਾ ਹਰਿ ਨਾਮ ਮਨ ਧਿੰਨਾ। ਇਹ ਇਹ ਸਾਰੇ ਬਾਰੇ ਆ। ਅੱਜ ਦੁਨੀਆ ਤੇ ਜਿਹੜੇ ਰਾਜੇ ਗੁਰਮੁਖ ਹੋਏ ਇਹਨਾਂ ਦਾ ਪ੍ਰਵਾਨ ਆ। ਗੁਰਮੁਖ ਰਾਜਾ ਜਨਕ ਹੈ, ਮਾਇਆ ਵਿੱਚ ਉਦਾਸੀ। ਜਿਹੜੇ ਰਾਜੇ ਆ ਉਹਦਾ ਪ੍ਰਵਾਨ ਆ। ਜਿਹੜੇ ਦੂਜੇ ਰਾਜੇ ਆਏ ਨਾ, ਉਹ ਕਹਿੰਦੇ ਮਹਾਰਾਜ ਕਹਿੰਦੇ ਇਹ ਰਾਜੇ ਨਹੀਂ ਹਨ, ਇਹ ਮਾਇਆ ਦੇ ਵਾਸਤੇ ਦੁਨੀਆ ਨੂੰ ਫੂਕਦੇ ਆ, ਦੁਨੀਆ ਨੂੰ ਸਾੜਦੇ ਆ, ਉਹ ਰਾਜੇ ਨਹੀਂ ਆ, ਮਰਦੇ ਖਪਦੇ ਆ। ਪਹਿਲਾਂ ਇਹ ਵਿੱਦਿਆ ਦਾ ਨਾਂ ਹੀ ਨਹੀਂ ਸੀ ਕੋਈ। ਅਜਿਹੇ ਮੌਕੇ 'ਤੇ ਪ੍ਰਗਟ ਹੋ ਕੇ ਗੁਰਬਾਣੀ ਪ੍ਰਗਟ ਕਰ ਦੇਣੀ ਮਰਜ਼ਾਦਾ। ਜਦੋਂ Guru Sahib ਦਾ ਜੇਲ੍ਹ ਭੇਜ ਰਹੇ ਆ, ਉਹ ਕਹਿੰਦੇ ਗੁਰੂ ਨਾਨਕ ਦੀ ਆਵਾਜ਼ ਬੰਦ ਕਰੋ ਓਏ, ਸਾਡਾ ਰਾਜ ਪਲਟ ਦੇਣਗੇ, ਦੁਨੀਆ ਜਾਗ ਪਊ, ਦੁਨੀਆ ਨਹਾਉਣ ਲੱਗ ਗਈ। ਨਹਾਉਂਦੇ ਕੋਈ ਨਹੀਂ ਸੀਗੇ, ਜਿਵੇਂ ਜੰਗਲੀ ਜੰਗਲੀ ਪਸ਼ੂ ਐਂ ਰਹਿੰਦੇ ਸੀ ਆਪਾਂ। Guru Sahib ਨੇ ਕਿਰਪਾ ਕਰ ਦਿੱਤੀ, Guru Sahib ਨੇ ਜੇਲ੍ਹ ਭੇਜਤਾ। ਜਿਹੜੀ ਪਰਜਾ ਸੀ ਨਾ, ਉਹਦਾ ਹਾਰਟ ਜਿਹੜਾ ਸੀ, ਹਾਰਟ ਕੰਬ ਗਿਆ। ਹਿੰਦੂ ਮੁਸਲਮਾਨ ਜਿੰਨੇ ਵੀ ਮੁਲਕ ਦੇ ਜੀ ਸੀ ਨਾ, ਗੁਰੂ ਨਾਨਕ ਜੇਲ੍ਹ ਭੇਜਿਆ, ਦਬਾ ਦਬ ਉਹਨੇ ਰੋਟੀ ਛੱਡਤੀ, ਦਬਾ ਦਫ਼ਤਰ ਇਕੱਠੇ ਆਉਂਦੇ ਆ, ਦਬਾ ਦਬ ਜੇਲ੍ਹ ਘੇਰ ਲਈ। ਜਦੋਂ ਇੱਕਦਮ ਪਰਾਕਰਮ ਹੋ ਗਿਆ, ਪਰਾਕਰਮ ਹੋ ਗਿਆ, ਤੇ ਬਾਬਰ ਨੂੰ ਕਹਿੰਦੇ ਗੱਲ ਸੁਣ, ਇਹ ਚੰਮ ਦੀਆਂ ਚਲਾਉਣਾ ਤੁਸੀਂ ਚੱਲਣੀਆਂ ਨਹੀਂ, ਵੀ ਛੇਤੀ ਤੋਂ ਛੇਤੀ Guru Sahib ਨੂੰ ਜੇਲ੍ਹ ਚੋਂ ਕੱਢ ਲਾ ਤੂੰ। ਉਹਨੇ ਯਤਨ ਕੀਤਾ ਬਈ ਜੇ ਮਹਾਰਾਜ ਨੂੰ ਮਹਾਰਾਜ ਦੀ ਆਵਾਜ਼ ਬੰਦ ਕਰਨੀ ਆ। ਉਹ ਮਹਾਰਾਜ ਦੇ ਬਾਅਦ ਦਾ ਸਵਾਦ ਬੜਾ, ਜਿਹੜੇ ਮਸਤਾਨੇ ਮੁਸਲਮਾਨ ਫਕੀਰ ਸਾਈਂ ਅੱਲਾਹ ਪਾਕ ਦੇ ਪਿਆਰੇ ਗੁਰਬਾਣੀ ਗਾਉਂਦੇ, ਜਿਹੜਾ ਉਹਨੂੰ ਆਨੰਦ ਆਉਂਦਾ ਉਹ ਕਿਸੇ ਕਿਸੇ ਰਾਜੇ ਨੂੰ ਵੀ ਨਹੀਂ ਹੈ। ਉਹ ਗਲੀਆਂ 'ਚ ਹੀ ਗਾਉਣ ਲੱਗ ਗਏ, ਗਲੀਆਂ 'ਚ ਗਾਉਣ ਲੱਗ ਗਏ। ਕੋਈ ਕੋਈ ਫੜ ਕੇ ਕਹਿੰਦਾ ਦੁੱਧ ਪੀ ਲਾ, ਕੋਈ ਸੇਵੀਆਂ ਦਿੰਦਾ, ਕੋਈ ਕੁਛ ਕਰਦਾ, ਮਨੀ ਤਾਂ ਘੱਟ ਹੁੰਦੀ ਉਹਦਾ ਆਦਰ ਹੁੰਦਾ। ਮਸਤਾਨੇ ਗੁਰੂ ਨਾਨਕ ਸਾਹਿਬ ਦੀ ਆਵਾਜ਼ ਰੋਕੀ ਅਤੇ ਉਹ ਪ੍ਰਗਟ ਜ਼ਿਆਦਾ ਹੋ ਗਈ। Guru Sahib ਜੇਲ੍ਹ ਭੇਜਤਾ, ਉਹ ਪ੍ਰਗਟ ਜ਼ਿਆਦਾ ਹੋ ਗਏ। ਗੁਰੂ ਛੇ ਸ਼ਹੀਦ ਛੇ ਪਾਤਸ਼ਾਹ ਨੂੰ ਸ਼ਹੀਦ ਕਰਨ ਦੀ ਸਕੀਮ ਸੀ, ਜ਼ਹਿਰ ਦਾ ਚੋ ਚੋਲੇ ਚੋਲੇ ਨੂੰ ਜ਼ਹਿਰ ਲਾ ਕੇ ਵੀ ਭੇਜੀ ਸੀ ਵੀ ਪੰਜਵੇਂ ਪਾਤਸ਼ਾਹ ਨੂੰ ਸ਼ਹੀਦ ਕਰ ਦਿਓ, ਵੀ ਛੇ ਪਾਤਸ਼ਾਹ ਨੂੰ ਸ਼ਹੀਦ ਕਰ ਦਿਓ, ਗੁਰਤਾ ਗੱਦੀ ਖਤਮ ਹੋ ਜਾਊ। ਉਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਗੁਰੂ ਗੋਬਿੰਦ ਸਾਹਿਬ ਜੀ ਨੇ guru granth sahib ਨੂੰ ਗੱਤਾ ਗੱਦੀ ਬਖਸ਼ੀ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਤਿਆਗਿਆ। ਅਨੰਦਪੁਰ ਸਾਹਿਬ ਮਹਾਰਾਜ ਨੇ ਤਿਆਗਿਆ। ਉੱਥੋਂ ਜੰਗ ਸਿੰਘ ਜਾਣੀ ਕੁਛ ਸਿੰਘ ਜਿਹੜੇ ਸ਼ਹੀਦ ਸੀ, ਫਿਰ ਉਹਨਾਂ ਨੂੰ ਸੰਭਾਲ ਕੇ ਤੁਰਿਆ ਰਹੇ ਆ। ਇੰਨੇ ਦਾ ਫੌਜ ਦਾ ਘੇਰਾ ਹੋਵੇ, ਫਿਰ ਬਾਹਰ ਨਿਕਲ ਕੇ ਆਏ ਆ, ਫਿਰ ਉਹ ਮਗਰ ਹਮਲਾ ਕਰਦੇ ਆ, ਫਿਰ ਉੱਥੇ ਰਾਸ਼ਨ ਸਪਲਾਈ ਕੋਈ ਨਹੀਂ, ਭੁੱਖੇ ਤੇ ਲੜਦੇ ਤੁਰੇ ਆਉਂਦੇ ਆ ਅਤੇ ਬਕਟਾ ਵੱਡੀ ਹੋ ਗਈ। ਅਤੇ ਯਕੀਨ ਕਰ ਲਓ, ਮਹਾਂਪੁਰਸ਼ ਕਹਿੰਦੇ ਅਨੰਦਪੁਰ ਸਾਹਿਬ ਤੋਂ ਲੈ ਕੇ ਰੋਪੜ ਤੱਕ ਨਾ ਇੱਕ ਲੱਖ ਨਾਸਤਕ ਨੂੰ ਮਾ ਸਿੰਘਾਂ ਨੇ ਵੱਢ ਦਿੱਤਾ, ਇੱਕ ਲੱਖ। ਕੁਰਬਾਨੀਆਂ ਹੁੰਦੀਆਂ ਹੁੰਦੀਆਂ, ਭੁੱਖੇ ਤੇ ਲੜਦੇ ਹੁੰਦੇ ਲੜਦੇ ਹੁੰਦੇ ਇਤਿਹਾਸ। ਫਿਰ ਚਮਕੌਰ ਗੜ੍ਹੀ 'ਚ ਘੇਰਾ ਪੈ ਜਾਂਦਾ, ਤਿੰਨ ਦਿਨ ਜੰਗ ਹੋਈ ਜਾਂਦਾ।
ਤੋਪਾਂ ਦੇ ਗੋਲੇ ਚੱਲ ਰਹੇ ਆ, ਜੰਗ ਤਿੰਨ ਦਿਨ ਜੰਗ ਹੁੰਦਾ ਰਿਹਾ ਤੇ ਸ਼ਹੀਦੀਆਂ ਸ਼ਹੀਦੀਆਂ ਹੋਈ ਗਈਆਂ। ਫਿਰ ਮਹਾਰਾਜ ਉੱਚ ਦੇ ਪੀ ਆਪਣੇ ਜਦੋਂ ਨਿਕਲੇ ਤਾਂ ਮਹਾਰਾਜ ਦੇ ਨਾਲ ਸਿੰਘਾਂ ਨੇ, ਪੰਜਾਂ ਸਿੰਘਾਂ ਨੇ ਰਿਕੁਐਸਟ ਕਰਤੀ, ਮਹਾਰਾਜ ਤੁਸੀਂ ਕਿਹੜਾ ਕਿਲ੍ਹਾ ਛੱਡ ਦਿਓ। ਮਹਾਰਾਜ ਹੁਕਮ ਕੋ ਆਨੰਦਗੜ੍ਹ ਕਿਲ੍ਹਾ ਛੱਡਣਾ ਨਹੀਂ ਸੀ, ਤੁਹਾਡਾ ਹੁਕਮ ਮੰਨ ਕੇ ਛੱਡਿਆ, ਤੁਹਾਡਾ ਹੁਕਮ ਮੰਨਦਾ। ਠੀਕ ਆ, ਦੱਸਿਆ ਵੀ ਪੰਜਾਂ ਦਾ ਹੁਕਮ ਮੰਨਣਾ। ਪਿਆਰੇ ਦਿਆਲ ਸਿੰਘ ਜੀ, ਪਿਆਰੇ ਧਰਮ ਸਿੰਘ ਜੀ, ਬਾਬਾ ਮਾਨ ਸਿੰਘ ਜੀ ਨਾਲ ਆਏ। ਮਹਾਰਾਜ ਬਾਹਰ ਨਿਕਲੇ ਤੇ ਤਾੜੀ ਮਾਰੀ, ਉੱਚ ਦਾ ਪੀਰਾਂ ਤੀਰ ਚੱਲਿਆ ਤੇ ਮਹਾਰਾਜ ਨੇ ਨਾ ਉਹ ਮਸ਼ਾਲ ਲੈ ਕੇ ਭੱਜੇ ਆਉਂਦੇ ਆ, ਰਾਤ ਦਾ ਟਾਈਮ ਹੈ। ਹੁਣ ਗੁਰੂ ਨਾਨਕ ਸਾਹਿਬ ਨੂੰ ਡਰਦੇ ਰਹੇ ਆ। ਹੁਣ ਤੀਰ ਮਾਰਿਆ, ਮਸ਼ਾਲ ਬੁਝਾ ਦਿੱਤੀ ਤੇ ਪੈਰ ਹਿਲਾ ਤੇ ਇੱਥੇ ਜੰਗ ਹੋਇਆ। ਮਹਾਰਾਜ ਜਿਵੇਂ ਸਮਝਾਇਆ ਸੀ, ਧਰੂ ਤਾਰੇ ਦੀ ਸੇਧ ਆਉਣਾ ਤੇ ਆਪਾਂ ਜਾਣਾ ਹੈਗਾ ਗੁਲਾਬੇ ਦੇ ਘਰੇ। ਤੇ ਨਬੀ ਖਾਂ ਗਨੀ ਖਾਂ ਮਹਾਰਾਜ ਕਹਿੰਦੇ ਮੇਰੇ ਹਿਰਦੇ 'ਚ ਵੱਸਦੇ ਆ। ਜਿਹੜੇ ਨਾਈਸ ਪਰਸਨ ਸੀ ਨਾ, ਮਹਾਰਾਜ ਨੂੰ ਜਾ ਕੇ ਮਿਲੇ ਅੰਦਰ। ਫਿਰ ਮਹਾਰਾਜ ਦਾ ਸ਼ਹੀਦ ਹੋਣਾ ਮੰਗਦੇ ਆ। ਪੰਜਾਂ ਸਿੰਘਾਂ ਨੇ ਬੇਨਤੀ ਕੀਤੀ, ਮਹਾਰਾਜ ਗੁਰੂ ਪੰਥ ਤੁਹਾਡੇ ਆਪ ਜੀ ਦੇ ਆਸਰੇ ਆ, ਤੁਸੀਂ ਤਾਂ ਹੋਰ ਪੰਥ ਜਾ ਕੇ ਰਚ ਲਓਗੇ ਤੇ ਅਸੀਂ ਕਿਸੇ ਕਾਂ ਅਸੀਂ ਕੋਡੀਆਂ ਖੋਟੇ ਹੋ ਜਾਂਗੇ, ਤੇ ਕਿਉਂਕਿ ਆਪ ਜੀ ਨੂੰ ਪਤਾ ਹੀ ਆ ਤੇ ਅਸੀਂ ਆਪਦੇ ਬੁਲਾਏ ਬੋਲਦੇ ਹਾਂ, ਤੇ ਜਿਵੇਂ ਸਾਰਾ ਕੁਝ ਅਨੰਦ ਕਿਲ੍ਹਾ ਢਹਿ ਗਿਆ, ਸਾਰਾ ਕੁਝ ਢਹਿ ਗਿਆ, ਸਭ ਕੁਝ ਸ਼ਹੀਦੀਆਂ ਹੋ ਗਈਆਂ, ਹੁਣ ਤੁਸੀਂ ਕਿਰਪਾ ਕਰੋ ਗੜ੍ਹੀ ਤਿਆਗ ਦਿਓ। ਤੇ ਮਹਾਰਾਜ ਕਹਿੰਦੇ ਚੰਗਾ ਭਾਈ। ਇਹ ਤਾੜੀ ਸਾਹਿਬ ਗੁਰਦੁਆਰਾ ਬਣਿਆ ਜਾਂ ਤਾੜੀ ਸਾਹਿਬ ਤਾੜੀ ਮਾਰੀ ਗੁਰਦੁਆਰਾ ਬਣ ਗਿਆ। ਤੇ ਉਹ ਫਿਰ ਖਟਾ ਵੱਢੀ ਹੋ ਗਈ, ਖਟਾ ਵੱਢੀ ਗਈ, ਕਿਆਮਤ ਦੀ ਰਾਤ ਵਰਤ ਗਈ। ਫਿਰ ਮਹਾਰਾਜ ਨਿਕਲੇ, ਕਾਹੀ ਦੇ ਵਿੱਚ ਤੁਰੇ ਆਉਂਦੇ ਆ, ਨੰਗੇ ਚਰਨੀ, ਤੇ ਸਿੰਘ ਅੱਡ ਹੋ ਗਏ, ਮਹਾਰਾਜ ਅੱਡ ਹੋ ਗਏ। ਤੇ ਫਿਰ ਮਹਾਰਾਜ ਦੇ ਨਾ ਜਾਣੀ ਮਾਛੀਵਾੜੇ ਆ ਕੇ ਮਹਾਰਾਜ ਚਰਨਾਂ ਦੇ ਕੰਡੇ ਵੱਜੇ ਆ ਤੇ ਸਰੀਰ ਥੱਕਿਆ ਟੁੱਟਿਆ, ਆਖ ਚੰਦਾ ਸਰਾਣਾ ਲਾ ਕੇ ਬਰਾਜੇ। ਇਹ ਤਿੰਨੇ ਸਿੰਘ ਕਹਿੰਦੇ ਸਾਡੀ ਘਾਲ ਕਮਾਈ ਨਹੀਂ ਹੈਗੀ, ਸਾਨੂੰ ਗੁਰੂ ਪੰਥ ਨੇ ਬਖਸ਼ਣਾ ਨਹੀਂ, ਸਾਢੇ ਸੱਤ ਨੇ ਭੁੱਖਾ ਭੁੱਖਾਂ ਸਾਰੀਆਂ, ਤੇ ਅੱਜ ਹੁਣ ਆਹ ਜੰਗ ਹੋ ਕੇ ਹਟਿਆ ਤੇ ਸਾਡੀ ਸੇਵਾ ਮਹਾਰਾਜ ਨੂੰ ਪਾਉਂਦੀ ਨਹੀਂ ਸੀ। ਮਹਾਰਾਜ ਅੱਡ ਹੋ ਗਏ, ਜੇ ਮਹਾਰਾਜ ਸ਼ਹੀਦ ਹੋ ਗਏ ਤਾਂ ਬੜੀ ਮਾੜੀ ਗੱਲ ਆ। ਇਹ ਭਾਲਦੇ ਸੱਜੇ ਖੱਬੇ ਤੁਰੇ ਆਉਂਦੇ ਆ, ਫਰਕ ਦੇ ਨਾਲ ਹੀ ਆ ਦੇਖਦੇ। ਮਹਾਰਾਜ ਦੇ ਗੁਲ ਤਰਾਨ ਉਂਗਲ 'ਤੇ ਜਿਹੜਾ ਤੀਰ ਮਾਰਦੇ ਆ, ਇੱਕ ਉਹਦੇ ਗੁਲ ਤਰਾਨ ਜਿਹੜਾ ਗੁਲ ਦੀ ਰੱਖਿਆ ਵਾਸਤੇ ਆ ਚਮੜਾ, ਉਹਦੇ 'ਚ ਹੀਰਾ ਜੜਿਆ, ਉਸ ਵੇਲੇ ਗਿਆਰਾਂ ਹਜ਼ਾਰ ਰੁਪਈਏ ਦਾ ਸੀ ਮੰਦਿਆਂ ਭਾਵਾਂ 'ਚ। ਮਹਾਰਾਜ ਦਾ ਹੱਥ ਇੱਥੇ ਆ, ਉਹਦੇ ਜਾਣੀ ਉਹਦੀ ਜਿਹੜੀ ਹੀਰੇ ਦੀ ਚਮਕ ਆ ਨਾ, ਹੀਰੇ ਦੀ ਚਮਕ ਦੇ ਚਮਕ ਦੇ ਰਹੀ ਆ। ਅੰਦਰਾਂ ਦੇ ਅੰਦਰਲੇ ਕਨੈਕਸ਼ਨ ਵੀ ਹੁੰਦੇ ਆ ਮਹਾਂਪੁਰਸ਼ ਸਾਰੇ। ਮੰਨੈ ਸਗਲ ਪਵਨ ਕੀ ਸੁਧ। ਤੇ ਦੇਖਿਆ ਵੀ ਮਹਾਰਾਜ ਨਾਲ ਬਰਾਜੇ ਹੋਏ ਆ, ਨੰਗੀ ਤਲਵਾਰ ਹੱਥ 'ਚ ਲਈ ਹੋਈ ਆ। ਪਿਆਰੇ ਦਇਆ ਸਿੰਘ ਨੇ ਜਾ ਕੇ ਚਰਨ ਧਸੇ, ਮਹਾਰਾਜ ਉੱਠੇ। ਇਹ ਦੇਖੋ ਬਈ ਮਹਾਰਾਜ ਊਂ ਵੀ ਦੇਖਦੇ ਆ, ਅਸੀਂ ਮਹਾਰਾਜ ਨੂੰ ਦੇਖਦੇ ਆ। ਜਦੋਂ ਮਹਾਰਾਜ ਬਰਾਜੇ ਆ ਉਦੋਂ ਕਿੰਨੇ ਪਿਆਰ ਨਾਲ ਦੇਖਦੇ ਆ।
ਆਮ ਸੰਸਾਰੀ ਬੱਚਾ ਪਿਆ, ਮਾਂ ਕਿੰਨੇ ਪ- ਬ- ਮਾਂ ਪਿਓ ਕਿੰਨੇ ਪਿਆਰ ਨਾਲ ਦੇਖਦੇ ਆ, ਤੇ ਸਿੱਖ ਜਿਹੜੇ ਵਿਛੜੇ ਸੀ ਮਿਲ ਗਏ ਤੇ ਅਥਾਹ ਪਿਆਰ ਨਾਲ ਅੰਦਰ ਸੱਚਾ ਨਿਉ ਲਾ ਪ੍ਰੀਤਮ ਆਪਣਾ। ਗੁਰੂ ਗ੍ਰੰਥ ਸਾਹਿਬ ਦਾਤੇ ਪੁਰਖ ਦਾਤੇ, ਗੁਰੂ ਗ੍ਰੰਥ ਸਾਹਿਬ ਅੰਤਰਜਾਮੀ ਸਮਰੱਥ ਸੁਆਮੀ, ਇਹ ਚੌਵੀ ਘੰਟੇ ਸਿੱਖ ਦੇ ਸਾਹ ਨੂੰ ਦੇਖਦੇ ਆ, ਇਹਨੂੰ ਕੋਈ ਖਲਾਰਾ ਤਾਂ ਨਹੀਂ, ਇਹਨੂੰ ਦੁੱਖ ਤਾਂ ਨਹੀਂ। ਤੇ ਜਿਵੇਂ ਮਾਂ ਬੱਚਿਆਂ ਨੂੰ ਲੋਰੀਆਂ ਦੇ ਕੇ ਸੌਂਦੀ ਆ। ਹੁਣ ਦੇਖੋ ਕਿੱਥੇ ਉਸ ਮਹਾਰਾਜ ਦੀ ਜਾ ਕੇ ਜਦੋਂ ਦਰਸ਼ਨ ਕੀਤੇ, ਮਹਾਰਾਜ ਕਿਰਪਾਨ ਦੇਖੀ ਵੀ ਮੇਰੇ ਹੀਏ ਦੇ ਪ੍ਰੀਤਮ ਆ ਗਏ ਆ, ਜਿਨ੍ਹਾਂ ਨੂੰ ਕਹਿੰਦੇ ਖਾਲਸਾ ਮੇਰੋ ਸਤਿਗੁਰ ਪੂਰਾ, ਖਾਲਸਾ ਮੇਰੋ ਸੱਜਣ ਸੂਰਾ, ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਾਨ, ਤਾਂ ਕਹਿੰਦੇ ਆ। ਇਹਦੀਆਂ ਗੱਲਾਂ ਵਰ ਦੇਣ ਲੱਗੇ ਹਟਦੇ ਹੀ ਨਹੀਂ, ਹਟਦੇ ਨਹੀਂ। ਤੇ ਪਹਿਲਾਂ ਤਾਂ ਸਤਿਗੁਰਾਂ ਦੀ ਵਡਿਆਈ ਕਿੰਨੀ ਆ। ਖਾ- ਖਾਲਸਾ ਸੋ ਮਾ ਕੋ ਉਤਪਤ, ਮੈਨੂੰ ਪੈਦਾ ਕਰਨ ਵਾਲਾ ਖਾਲਸਾ ਕਿਉਂ ਵੀ ਪੰਜਾਂ ਪਿਆਰਿਆਂ ਨੇ ਅੰਮ੍ਰਿਤ ਛਕਾਇਆ। ਮਹਾਰਾਜ ਕਹਿੰਦੇ ਬਈ ਗੁਰਮੁਖੋ, ਹੁਣ ਤਾਂ ਪੈਰਾਂ ਦੇ ਛਾਲੇ ਪੈ ਗਏ ਆ, ਕੋਈ ਤੁਰਿਆ ਨਹੀਂ ਜਾਂਦਾ। ਤੋ ਧੰਨ ਬਾਬਾ ਮਾਨ ਸਿੰਘ ਜੀ, ਕੇਵਲ ਗੁਰੂ ਦਾ ਧਿਆਨ, ਗੁਰੂ ਦੀ ਓਟ, ਗੁਰੂ ਦੀ ਆਸਰਾ, ਇੱਕ ਨਿਰੰਕਾਰੀ ਨਾਮਦਾਰ, ਜੇ ਭੁੱਖ ਦੇ ਤੇਤੀ ਰਾਜਾ ਦੁੱਖ ਵੇ ਸੋਖ ਮਨਾਈ। ਬਈ ਮਹਾਰਾਜ ਦੇ ਘੋੜਾ ਬਣੇ, ਘੋੜਾ ਬਣੇ ਤੇ ਮਹਾਰਾਜ ਮੋਢਿਆਂ ਤੇ ਸਵਾਰ ਹੋ ਗਏ। ਉਥੋਂ ਮਹਾਰਾਜ ਨੂੰ ਚੱਕ ਕੇ ਤੇ ਗੁਲਾਬੇ ਦੇ ਬਾਗ 'ਚ ਆ ਗਏ। ਗੁਲਾਬੇ ਦੇ ਸੇਵਕ ਨੇ ਦੇਖਿਆ ਬਈ ਬਾਗ ਦੇਖ ਕੇ ਹੈਰਾਨ ਰਹਿ ਗਿਆ। ਉਹ ਕਹਿੰਦਾ ਜਾ ਕੇ ਭੱਜ ਕੇ ਜਾ ਕੇ ਚਲਿਆ ਗਿਆ, ਚਿੱਤ ਚਾਅ ਨਾਲ ਭਰ ਗਿਆ। ਕਹਿੰਦਾ ਵੀ ਹਾਂ ਬਾਗ ਦੇ ਵਿੱਚ ਆਏ ਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਤਾਂ ਆਪ ਵੀ ਹੋ ਸਕਦੇ ਆ, ਪਰ ਤੇਜ ਪ੍ਰਕਾਸ਼ ਤਾਂ ਚੱਲਿਆ ਨਹੀਂ ਜਾਂਦਾ। ਚਿਹਰੇ ਤੇ ਨੂਰ ਨੂਰ ਹੀ ਨੂਰ ਆ, ਸਾਰਾ ਉਹਦੇ ਤੇ ਬਾਗ ਹੈ ਨਾ ਵੀ ਚਮਕਾਂ ਹੀ ਮਾਰਦਾ। ਗੁਲਾਬਾ ਭੱਜ ਕੇ ਚਲਿਆ ਗਿਆ, ਮਹਾਰਾਜ ਨੂੰ ਆਦਰ ਸਤਿਕਾਰ ਨਾਲ ਘਰੇ ਲੈ ਗਿਆ।